ਹਾਂਜੀ, ਬੜਾ ਰੌਲਾ ਪੈ ਰਿਹਾ ਨਾ, ਮੇਰੀਆਂ ਭੈਣਾਂ ਕਹਿੰਦੀਆਂ ਚਨੂਨ ਦੇ ਸੂਟ ਲੈਣੇ ਆ, ਚਨੂਨ ਦੇ ਦੁਪੱਟੇ ਲੈਣੇ ਆ।
ਤੇ ਸਿਰਾ ਕਰਾਇਆ ਪਿਆ ਕਿਹਨੇ? ਧੌਲੇ ਬਲਵੰਤ ਖਾਲਸਾ ਕਲਾਥ ਹਾਊਸ ਨੇ। ਪਤਾ ਕੀ, ਆਹ ਦੇਖੋ, ਕੋਈ 8 ਮੀਟਰ ਹੈ, ਕੋਈ 7 ਮੀਟਰ ਹੈ ਤੇ ਕੋਈ 7.5 ਮੀਟਰ ਹੈ।
ਭਾਵੇਂ ਚੁੰਨੀਆਂ ਬਣਾ ਲਓ, ਭਾਵੇਂ ਸੂਟ ਬਣਾ ਲਓ, ਮੇਰੀਆਂ ਭੈਣਾਂ ਵੀ ਖੁਸ਼, ਮਾਈਆਂ ਵੀ ਖੁਸ਼, ਐਵੇਂ ਹੀ ਰੋਂਦੀਆਂ ਰਹਿੰਦੀਆਂ ਵੀ ਅਸੀਂ 15-1500 ਦੇ ਸੂਟ ਚਨੂਨ ਦੇ ਕਿੱਥੋਂ ਬਣਾਵਾਂਗੇ।
ਤੇ ਸਾਰੇ ਕਲਰ ਪਤਾ ਕਿੰਨੇ ਦਾ? ਹੈਰਾਨ ਨਾ ਹੋਇਓ।
ਵੀਰੇ ਦੱਸੀਂ ਕੇਰਾਂ।
ਮਹਾ ਭੈਣੋ, ਇਹ ਬਾਜ਼ਾਰ ਦਾ ਚਲੂਨ ਦਾ ਤੁਹਾਨੂੰ ਪਤਾ ਹੀ ਆ, ਪਿਓਰ ਚਲੂਨ ਦਾ ਰੇਟ ਕੀ ਆ। ਬਾਜ਼ਾਰ ਦਾ 800 ਰੁਪਿਆ ਰੇਟ ਆ। ਆਪਾਂ ਬਾਈ 5.5 ਤੋਂ ਪਲੱਸ ਪਿਓਰ ਚਲੂਨ ਦਾ ਰੇਟ ਦੇਵਾਂਗੇ 295 ਰੁਪਈਆਂ ਦੇ ਵਿੱਚ।
ਲਓ ਜੀ, ਝੂਠ ਨਾ ਹੋਵੇ।
ਮਹਾ ਜੀ, ਜਿਵੇਂ ਮਰਜ਼ੀ ਲੈ ਲਓ, 295 ਰੁਪਏ ਦੇ ਵਿੱਚ 5.5 ਤੋਂ ਪਲੱਸ ਦੇਊਂਗਾ।
ਵੀਡੀਓ ਸੇਵ ਕਰਕੇ ਆ ਜਾਓ, ਡਿਲੀਟ ਨਾ ਕਰਵਾ ਦੇ ਬਾਈ, ਤੇ 295 ਦੇ ਜਾਓ ਤੇ ਆ ਕੇ ਲੈ ਜਾਓ ਜਲਦੀ।
ਸੂਟ ਲੈ ਜਾਓ, ਭਾਵੇਂ 10 ਮੀਟਰ ਨਿਕਲੇ, ਰੁਪਈਏ ਕਿੰਨੇ ਦੇਣੇ ਆ? 295।
ਤੇ ਪਹੁੰਚਣਾ ਕਿੱਥੇ ਹੈ?
ਪਿੰਡ ਧੌਲਾ, ਨੇੜੇ ਸ਼ਿਵਜੀ ਮੰਦਿਰ, ਮੇਨ ਬਾਜ਼ਾਰ ਨੇੜੇ ਬਾਈ, ਆਪਣਾ ਗੁਰਦੁਆਰਾ ਅੜੀਸਰ ਦੇ ਨਾਲ ਕੋਲੇ ਆਪਣੀ ਸਿੱਧਾ ਕਿਲੋਮੀਟਰ ਪੈਂਦਾਗਾ। ਲੁੱਟ ਲਓ ਮੇਲਾ 295 ਰੁਪਏ ਦੇ ਵਿੱਚ, ਨਾ ਮਿਲਣਾ ਨਾ ਦੇਣਾ। ਬਲਵੰਤ ਖਾਲਸੇ ਕੋਲੇ ਆ ਜਾਓ, ਲੁੱਟ ਲਓ ਮੇਲਾ ਬਾਈ।
ਤੇ ਬਾਕੀ ਬਾਬੇ ਦੇ ਆਉਣੀ ਆ ਅੜੀਸਰ, ਇੱਧਰ ਨੂੰ ਗੇੜਾ ਮਾਰ ਲਿਓ। ਆ ਜਾਓ ਜਲਦੀ ਜਲਦੀ।
ਚੱਕ ਦੋ ਫੱਟੇ ਬਾਈ, ਲਿਆ ਦਿਆ ਕਰੋ ਨੇਰੀਆਂ ਬਸ।